ਹਰੋਕ ਸਭਾ ਦੀ ਐਕਸਟੈਂਡਡ ਮੀਟਿੰਗ ਨਹੀਂ ਚੁੱਪ ਕਰੋ ਯਾਰ ਜੀਰੇ ਵਿੱਚ ਇਹ ਕਾਰਜਕ੍ਰਮ ਸੀਗਾ ਦਵਿੰਦਰ ਯਾਦਵ ਜੀ ਪਹਿਲੀ ਵਾਰੀ ਲੋਕ ਸਭਾ ਸਦਰ ਤੇ ਆਏ ਹੈ ਜਿਹਨੇ ਵਿੱਚ ਅਸਿਰ ਕਾਡੀਆਂ ਕਮੇਟੀਆਂ ਬਲਾਕ ਪ੍ਰਧਾਨ ਜ਼ਿਲ੍ਹਾ ਕਮੇਟੀ ਜ਼ਿਲ੍ਹਾ ਪ੍ਰਧਾਨ ਮੰਡਲ ਪ੍ਰਧਾਨ तमाम ਲੋਕ ਇੱਥੇ ਆਏ 90 ਦੇ ਨੋ ਵਿਧਾਨ ਸਭਾ ਹਲਕਿਆਂ ਦੇ ਉਹਨਾਂ ਨੇ ਖੁੱਲ ਕੇ ਵਿਚਾਰ ਦਵਿੰਦਰ ਯਾਦਵ ਜੀ ਦੇ ਸਾਹਮਣੇ ਰੱਖੇ ਦਵਿੰਦਰ ਯਾਦਵ ਜੀ ਇਹ ਚਾਹਦੇ ਸਨ ਕਿ ਕਾਂਗਰਸ ਦਾ ਜਿਹੜਾ ਵਰਕਰ ਹੈ ਉਹ ਆਪਣੀ ਗੱਲ ਰੱਖੇ ਔਰ ਕੀ ਕੀ ਦਿੱਕਤਾਂ ਤੇ ਪ੍ਰੋਬਲਮਸ ਹੈਗੀਆਂ ਪਾਰਟੀ ਦੇ ਅੰਦਰ ਜਾਂ ਸੰਗਠਨ ਦੇ ਅੰਦਰ ਉਹਨਾਂ ਤੋਂ ਉਹਨਾਂ ਨੂੰ ਜਾਣੂ ਕਰਾਇਆ ਜਾਵੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਸੁਝਾਅ ਦਿੱਤੇ رائے ਦਿੱਤੀ مشورے ਦਿੱਤੇ ਮੌੜ ਵਾਲੇ ਸਮੇਂ ਚ ਪਾਰਟੀ ਇਰੇ ਤੇ ਉਖਤਾ ਸੋਚ ਸਮਝ ਕੇ ਫੈਸਲੇ ਲੈ ਕੇ ਕੰਮ ਕਰੀਏ ਇਸ ਕਰਕੇ ਅੱਜ ਅਸੀਂ ਇੱਥੇ ਆਏ ਆ ਕੱਲ ਨੂੰ ਲੁਧਿਆਣਾ ਜਾਣਾ ਹੈ ਕਿ ਨਿਰੰਤਰ ਲੋਕ ਸਭਾ ਵਾਈਸ ਐਕਸਟੈਂਡਡ ਮੀਟਿੰਗ ਦਾ ਜਿਹੜਾ ਸਿਲਸਿਲਾ ਹੈਗਾ ਉਹ ਜਾਰੀ ਹੈਗਾ ਔਰ 11 ਤਰੀਕ ਨੂੰ ਖਰਗੇ ਸਾਹਿਬ ਪੰਜਾਬ ਦੇ ਸਾਰੇ ਜਿੰਨੇ ਵੀ ਬੜਕਰ ਸਾਥੀ ਨੇ ਆਉਂਦੇਸ ਪਾਰਟੀ ਇਹ ਜਿਹੜਾ ਕੋਈ ਉਹਦੀ ਨਹੀਂ ਮंडल ਪ੍ਰਧਾਨ ਨੇ ਮंडल ਕਮੇਟੀਆਂ ਦੇ ਪ੍ਰਧਾਨ ਨੇ ਪੀਐਲਏ ਨੇ ਕਮੇਟੀਆਂ ਨੇ ਬਲਾਕ ਪ੍ਰਧਾਨ ਤੇ ਉਹਨਾਂ ਦੀਆਂ ਕਮੇਟੀਆਂ ਉਹਨਾਂ ਨਾਲ ਚਰਚਾ ਤੇ ਕਨਵੈਨਸ਼ਨ ਕਰਨਗੇ ਮੀਟਿੰਗ ਕਰਨਗੇ ਸਮਰਾਂ ਲੱਗੇ। ਅੱਛਾ ਸਰ ਜਿਹੜਾ ਜਿਹੜਾ ਹੰਗਾਮਾ ਆਇਆ ਉਹਦੇ ਬੜੇ ਚਰਚੇ ਹੋਣ ਦੇ ਕਿ ਟਿਕਟੋਂ ਲੈ ਕੇ ਹੰਗਾਮਾ ਹੋ ਗਿਆ ਕੋਈ ਕਹਿੰਦਾ ਹਿੰਦੂ ਸਿੱਖ ਉਹ ਕੀ ਹੈ ਸਰ। ਦੇਖੋ ਯਾਰ ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ ਮੇਰੀ ਤੁਹਾਨੂੰ ਪੇਸ਼ੀ ਹੈ। ਇਹ ਸੱਤ 800 ਜਿਹੜੇ ਸਾਡੇ ਵਰਕਰ ਸਾਥੀ ਆਏ ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ ਔਰ ਇਹ ਕਿਸੇ ਨੂੰ ਕੀ ਅੜਜ ਹੈ ਔਰ ਨਹੀਂ ਮੋਦੀ ਦੇ ਭਾਰਤ ਦਾ ਸਿਰ ਮੇਰੇ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ ਉਹਨੇ ਆਪ ਦੇ ਮਨ ਦੇ ਪਾਵ ਦੱਸਦੇ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ ਹਾਂ ਕਿ ਯਾਰੀ ਇੱਕ ਪੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜਨਾ ਚ ਆ ਜਾਂਦਾ ਮੈਨੂੰ ਲੱਗਦਾ ਨਹੀਂ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ ਅੱਛਾ ਸਰ ਨਵਜੋਤ ਨਿਕ ਸਿੱਧੂ ਦਾ ਕੋਈ ਨਾਮ ਨਹੀਂ ਆਇਆ ਨਵਜੋਤ ਸਿੰਘ ਸਿੱਧੂ ਨਹੀਂ ਦਿਖੇ ਬਾਕੀ ਸਾਰੇ ਚਲੇ ਗਏ ਦੇਖੋ ਸਰਦਾਰ ਮਨਪ੍ਰੋਤ ਸਿੰਘ ਸਿੱਧੂ ਸਾਹਿਬ ਦੀ ਕਮੇਟੀ ਦੀ ਮੀਟਿੰਗ ਹੈ ਕਮੇਟੀ ਦੀ ਮੀਟਿੰਗ ਜਿਨ੍ਹਾਂ ਨੂੰ ਕੈਮਰਾ ਵਿੱਚ ਕਰ ਲਿਆ ਉਹ ਆ ਗਏ ਅਗਰ ਮਨਜੋਤ ਸਿੰਘ ਸਾਹਿਬ ਨਹੀਂ ਆਏ ਤਾਂ ਕਿਉਂ ਨਹੀਂ ਆਏ ਸਿੱਧੂ ਸਾਹਿਬ ਨੂੰ ਪੁੱਛਣਾ ਚਾਹੀਦਾ ਉਹਨਾਂ ਨੂੰ ਨਾ ਤਣ ਜਾ ਕੇ ਆਈ ਇਹਨਾਂ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਡੇ ਜਿਹੜਾ ਲੋਕ ਸਭਾ ਦਾ ਜਿਹੜਾ ਇੰਚਾਰਜ ਸੁਪਾਲ ਸਿੰਘ ਕੁਦਰ ਸਾਹਿਬ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਵੇਹਾ ਲਾਇਆ ਗਿਆ ਸੀ ਕਿਉਂਕਿ ਕਾਫੀ ਦੇਖ ਤੋਂ ਅਮਰਿਸਰ ਸਾਹਿਬ ਵਿਖੇ ਰਹਿੰਦੇ ਨਹੀਂ ਐ ਲੇਕਿਨ ਉਹਨਾਂ ਦੀ ਗੋਠੀ ਉਹਨਾਂ ਦੇ ਪੀਐਮ ਮੇਰੇ ਖਿਆਲ ਸੀ ਨਾ ਪਾਤਮਾਨ ਸਰ ਕੋਈ ਸਮਾਸੀ ਜਿਹਨ ਨਵਜੋ ਸਿੰਘ ਸਿੱਧੂ ਕਿਹਨੇ ਕੋਦੋ ਆਉਂਦੇ ਸੀ ਹਰ ਜਗ੍ਹਾ ਪ੍ਰਚਾਰ ਕਰਦੇ ਸੀ ਅੱਜ ਕੀ ਕਾਰਨ ਹੈ ਕਿ ਨਵਜੋ ਸਿੰਘ ਕਿੱਧਰ ਹੀ ਪਾਸਾ ਵਾਟਦੇ ਪਿਆ ਕੰਮ ਕੋਈ ਹੋਰ ਸਵਾਲ ਹੈ ਤਾਂ ਦੱਸਿਆ ਜਾਵੇ ਕਿਉਂਕਿ ਮੈਨੂੰ ਲੱਗਦਾ ਪੂਰੀ ਪ੍ਰੈਸ ਕਾਨਫਰੰਸ ਤੇ ਜੇ ਕੋਈ ਹੋਰ ਗੱਲ ਹੈ ਤਾਂ ਮੈਨੂੰ ਪੁੱਛੀ ਜਾਣੀ ਚਾਹੀਦੀ ਹੈ ਕਿ ਇੱਕੀ ਐਮਪੀ ਦਾ ਚਿਹਰਾ ਕਿਹੜਾ ਹੋਏਗਾ ਜਿਹੜਾ ਹੋ ਸਕਦਾ ਅਮਰਸਥ ਦੇ ਵਿੱਚ 2024 ਦੇ ਵਿੱਚ ਜਿਹੜਾ ਇਹਦਾ ਚਿਹਰਾ ਹੈ ਉਹ ਨਾ ਮੈਂ طے ਕਰਨਾ ਨਾ ਬਾਜਲਾ ਸਾਹਿਬ ਨੇ طے ਕਰਨਾ ਉਹ ਹਾਈ ਕਮਾਂਡ ਦਾ ਇਹ ਆਲਨਾ ਸਾਹਿਬ ਹੋਏਗਾ ਮੋਰਜਲ ਸਾਥ ਸਾਡੇ ਆਰਡਨ ਸਾਥ ਸਾਡੇ ਸਿਟੀਗੈਟ ਨੇ ਪਰ ਜਦੋਂ ਵੀ ਟਿਕਟ ਮਿਲਦੀ ਹੈ ਉਹ ਫੈਸਲਾ ਜਿਹੜਾ ਹੈ ਉਹ ਰਾਹੁਲ ਗਾਦੀ ਤੇ ਖਰਗੇ ਸਾਹਿਬ ਦਾ ਫੈਸਲਾ ਹੋਣਾ ਹੈ ਪਰ ਜਿਸ ਨੂੰ ਵੀ ਕਾਂਗਰਸ ਪਾਰਟੀ ਟਿਕਟ ਦਿੱਤੀ ਜਾਏਗੀ ਸਾਹਿਬ ਓਜਲਾ ਸਾਹਿਬ ਨੇ ਕਿਈ ਹੋਰ ਵਿਅਕਤੀ ਦੇ ਉਹ ਓਪਨ ਚ ਚੱਲਿਆ ਨਹੀਂ ਇਹਨਾਂ ਨੇ ਕਹਿੰਦਾ ਪਹਿਲਾ ਜਿਹੜਾ ਹੈ ਕਿ ਸਿਰਫ ਕੇਵਲ ਕਾਂਗਰਸ ਦਾ ਕੰਮ ਕਰਨਾ ਹੈ ਸੰਗਠਨ ਦਾ ਕੰਮ ਕਰਨਾ ਕਿਵੇਂ ਕਾਂਗਰਸ ਬੱਕੇ ਲੈਣਾ ਅੱਛਾ ਸਰ ਮੀਟਿੰਗ ਜਦੋਂ ਮੀਟਿੰਗ ਦੀਆ ਉਹਦੇ ਵਿੱਚ ਕੋਈ ਨਾ ਕੋਈ ਕੱਲ ਪੁੱਛ ਪਰਸੈਂਟ ਟੈਹ ਹੋ ਜਾਂਦੀ ਹੈ ਕਿ ਆਖਿਰਕਾਰ ਕੀ ਹੋ ਸਕਦਾ ਵਾ ਇਸ ਮੀਟਿੰਗ ਵਿੱਚ ਕੀ ਟੈਹ ਹੋਇਆ ਕੌਣ ਹੋ ਸਕਦਾ ਵਾ ਅਸੀਂ ਅਸੀਂ ਅੱਥੇ ਇਸ ਕਰਕੇ ਆਏ ਨਹੀਂ ਕਿ ਵੀ ਚਿਹਰਾ ਭੱਲਣ ਨੂੰ ਨਹੀਂ ਆਏ ਆ ਨਾ ਦਵਿੰਦਰ ਯਾਦ ਕੀ ਚਿਹਰਾ ਭੱਲਣ ਆਏ ਆ ਕੇਵਲ ਤੇ ਕੇਵਲ ਵਰਕਰ ਸਾਥਕਾਂ ਨਾਲ ਮੀਟਿੰਗ ਕਰਨ ਵਾਸਤੇ ਆਏ ਚਿਹਰਾ ਭੱਲਣ ਆਸੇ ਮੀਟਿੰਗ ਨਹੀਂ ਰੱਖਦੇ ਰਾਜਾ ਜੀ ਰਾਜਾ ਜੀ 2016 ਜੀ ਅਗਲਾ ਸਭਾ ਇਸ ਤੋਂ ਕਦਮ ਕੀਤਾ ਜਾ ਰਿਹਾ ਹੈ ਸਰਕਾਰ ਨੂੰ ਕਿਹੜਾ ਰਕਮ 40 ਲੱਖ ਤੋਂ ਕੀਤਾ ਜਾ ਰਿਹਾ ਹੈ ਕਿਹਦਾ ਕੇਂਦਰ ਸਰਕਾਰ ਆਪਣੀ ਸਟੇਟਸ ਸਟੇਟਸ ਜਿਹੜੇ ਆਲਰੇਡੀ ਪਹਿਲਾਂ ਸਾਡੀਆਂ ਰਿਜ਼ਰਵੇਸ਼ਨਸ ਹੈਗੀਆਂ ਉਹ ਤਾਂ ਨਹੀਂ ਖਤਮ ਕਰਨੀਆਂ ਚਾਹੀਦੀਆਂ ਜੇ ਤੁਸੀਂ ਨਵੀਆਂ ਨਹੀਂ ਦੇ ਸਕਦੀਏ ਤਾਂ ਕਮ ਸੇ ਕਮ ਉਹ ਨਹੀਂ ਖਤਮ ਕਰਨੀਆਂ ਚਾਹੀਦੀਆਂ ਸੈਂਟਰ ਗਵਰਨਮੈਂਟ ਨੂੰ ਜਿਹੜੀਆਂ ਪੁਰਾਣੀਆਂ ਉਹ ਕੋਈ ਕਾਇਦੇ ਕਾਨੂੰਨ ਦੇਖ ਕੇ ਹੀ ਰਿਜ਼ਰਵੇਸ਼ਨ ਦਿੱਤੀਆਂ ਗਈਆਂ ਨੇ ਤੁਹਾਨੂੰ ਮੈਨੂੰ ਲੱਗਦਾ ਨਹੀਂ ਆ ਕਿ ਹਰ ਪੁਰਾਣੀ ਸਰਕਾਰ ਨੇ ਕੋਈ ਚੀਜ਼ ਕੀਤੀ ਆ ਉਹ ਮਾੜੀ ਕੀਤੀ ਆ ਅੱਛਾ ਕਿਸਾਨ ਫਿਰ ਤਿਆਰੀ ਦੇ ਵਿੱਚ ਹੈ ਦੁਬਾਰਾ ਦਰਨਾ ਅਤੇ ਦਿਲ ਦੇਖੋ ਜੀ ਕਿਸਾਨਾਂ ਨਾਲ ਵਾਅਦੇ ਕੀਤੇ ਸਨ ਕੇਂਦਰ ਸਰਕਾਰ ਨੇ ਕਿਹਾ ਸੀ ਕਿ ਅਸੀਂ ਆਹ ਇਨ ਗਰੰਟੀਆਂ ਜਿਹੜੀਆਂ ਹਨ ਉਹ ਵਾਪਸ ਵੀ ਲਵਾਂਗੇ 2ਐਮਐਸਪੀ ਦੀ ਗਰੰਟੀ ਦੇ ਆ ਕਿ ਹਜੇ ਤੱਕ ਉਹ ਮਿਲੀ ਨਹੀਂ ਔਰ ਜਿਹੜੀਆਂ ਸ਼ਰਤਾਂ ਦੇ ਨਾਲ ਦਰਨਾ ਚੱਕਿਆ ਗਿਆ ਸੀ ਉਹ ਕਿਸੇ ਵੀ ਸ਼ਰਤ ਦੇ ਅੰਦਰ ਮੈਨੂੰ ਲੱਗਦਾ ਪੂਰੀ ਤਰ੍ਹਾਂ ਪੁਰਾਣੀ ਉੱਤਰੀ ਕਾਂਗਰਸ ਬੋਰਡ ਕਰੇਗੀ ਜੀ ਕਿਸਾਨਾਂ ਦੇ ਦਰਦ ਨੂੰ ਅਸੀਂ ਹਮੇਸ਼ਾ ਕੀਤੀ ਹੈ ਪਹਿਲਾਂ ਵੀ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਹੈ ਕਿ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਸਰਕਾਰ ਸੀ ਨੌਕਰੀਆਂ ਦਿੱਤੀਆਂ ਮੁਆਵਜ਼ੇ ਵੀ ਦਿੱਤੇ ਔਰ ਉਹਨਾਂ ਨਾਲ ਡੱਟ ਕੇ ਖੜੀ ਅੱਛਾ RAM ਮੰਦਰ ਜਿਹੜਾ ਬਣਾਇਆ ਗਿਆ ਉਹਦੇ ਨਾਲ ਕੀ ਆਸਰਾ ਜੁੜਾ ਚਾਹੇ ਮਾਮਲਾ ਹੈਗਾ ਪਰ ਕੇਂਦਰਾ ਸਰਕਾਰ ਜੀ ਇਹ RAM ਮੰਦਰ ਕਿਸੇ ਵਿਅਕਤੀ ਦੀ ਵਿਸ਼ੇਸ਼ਤਾ ਨਹੀਂ ਇਹਨੂੰ ਪੋਲੀਟਿਕਲ ਇੱਕ ਸਿਸਟਮ ਬਣਾ ਲਿਆ ਗਿਆ ਇਵੈਂਟ ਬਣਾਤਾ ਪੋਲੀਟਿਕਲ RAM ਜੀ ਸਭ ਦੇ ਸਾਝੇ ਹਰ ਵਿਅਕਤੀ ਦੇ ਸਾਝੇ ਅਰੇ ਅਸੀਂ ਇਹ ਕਹੀਏ ਕਿ ਇਹਦੇ ਦਰਵਾਜ਼ੇ ਤਾਂ ਰਾਜੀਵ ਗਾਂਧੀ ਜੀ ਨੇ ਖੋਲੇ ਸੀ ਦੇਸ਼ ਦੇ ਪ੍ਰਧਾਨ ਮੰਤਰੀ ਉਸ ਵੇਲੇ ਉਹਨਾਂ ਨੇ ਸਾਡੇ ਨੂੰ ਨੀ ਕਾਲਾ ਖੋਲ ਪਿਆ ਸੋ ਮੇਰੇ ਕਹਿਣ ਦਾ ਮਤਲਬ ਇਹਰੇ ਨਾਲ ਕਿਸੇ ਨੂੰ ਇੱਕ ਵਿਅਕਤੀ ਵਿਸ਼ੇਸ਼ ਨੂੰ ਕ੍ਰੈਡਿਟ ਨਹੀਂ ਜਾਣਾ ਨਾ ਹੀ ਲੋਕ ਬੜੇ ਪੰਜਾਬ ਦੇ ਦੇਸ਼ ਦੇ ਬੜੇ ਸਿਆਣੇ ਹਾਂ ਹਾਂ ਅਸੀਂ ਸਾਰੇ RAM ਜੀ ਦਾ ਸਨਕਾਰ ਕਰਦੇ ਹਾਂ ਸੰਦਰ ਮਨਾ ਸਨਕਾਰ ਕਰਦੇ ਪਰ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਦਾ ਕੋਈ ਫਰਕ ਹੈ ਆ ਸਾਨੂੰ ਬੜੀ ਖੁਸ਼ੀ ਹੈ RAM ਲੰਦਰ ਜੀ ਦਾ ਜੋ ਵੀ ਸਾਡਾ ਇਹ ਕਾਰਜਕ੍ਰਮ ਹੋਇਆ ਸਾਰੀ ਦੁਨੀਆ ਨੇ ਸਾਰੇ ਲੋਕਾਂ ਨੇ ਉਤਸ਼ਾਹ ਨਾਲ ਉਹ ਮਨਾਇਆ ਕਿ ਸਾਡੇ ਲਿਗੈਮਾ ਬਕਰ ਜਾਵਾਂਗੇ ਅਸੀਂ ਇੱਥੇ ਪਹੁੰਚੇ ਇਹਨਾਂ ਨੂੰ ਸਹਿਯੋਗ ਦੇ ਉਹਨਾਂ ਨੇ ਕਾਰਨੀ ਕਰੀਏ ਵੇਖੋ ਗੱਲ ਇਹ ਹੈ ਜੋ ਵੀ ਹਰ ਚੀਜ਼ ਦਾਇਰੇ ਦੀ ਹੈ ਕਈ ਚੀਜ਼ ਮੇਰੇ ਦਾਇਰੇ ਚ ਹੈ ਕਈ ਇਹ ਚੀਜ਼ ਕਿਸੇ ਅੱਗੇ ਦਾਇਰੇ ਚ ਹੈ ਸੋ ਮੈਨੂੰ ਲੱਗਦਾ ਡਿਸਪਲਿਨ ਜਿਹੜਾ ਵੀ ਪੱਖ ਕਰੇਗਾ ਚਾਹੇ ਉਹ ਮੈਂ ਆ ਚਾਹੇ ਵੱਡਾ ਚਾਹੇ ਉਹ ਛੋਟਾ ਹੋਰੇ ਤੇ ਕਾਰਵਾਈ ਅੱਜ ਕੱਲ ਪਰਸੋ ਕਦੇ ਵੀ ਕਿਸੇ ਤੇ ਹੋ ਸਕਦੀ ਹੈ ਮੈਨੂੰ ਨਹੀਂ ਲੱਗਦਾ ਕਿ ਉਹ ਸਿੱਧੂ ਨਾ ਜਾਂਦੇ ਰੈਲੀ ਤੇ ਸ਼ਾਇਦ ਰੈਲੀ ਹੋਈ ਜਾਏ ਜੀ ਜੋ ਕਾਰਗੁਜ਼ਾਰੀ ਹੋ ਤਾਂ ਪਾਰਟੀ 100% ਅਸੀਂ ਆਦਲਾ ਸਾਹਿਬ ਦੀ ਕਾਰਗੁਜ਼ਾਰੀ ਤੋਂ 100% ਸਹਿਮਤ ਹਾਂ ਉਦਕਾ ਕਿਤਾਬ ਬੜੇ ਉਨ੍ਹਾਂ ਦੇ ਫੰਡਸ ਲੈ ਕੇ ਆਏ ਬੜੀ ਫੁਲਫਿਲਮੈਂਟ ਕਰਾਈ ਪਰਸਾ ਪਰਲਮੈਂਟ ਜਲਾਸਾ ਦਾ ਸੱਦ ਲਿਆ ਕਿਸੇ ਕਾ ਕਿਸੇ ਕਾ ਵੀ ਕੋਈ ਸ਼ੰਕਾ ਨਹੀਂ ਪਰ ਰਸਾ ਕਰਦੀ ਹੈ ਵਰਕਰਾਂ ਦੀ ਵਰਕਰਾਂ ਦੀ ਬੜੇ ਸਾਡੀ ਪੁੱਛਗਿੱਛ ਨਹੀਂ ਹੁੰਦੀ ਹਾਂ ਹੁੰਦਾ ਯਾਰ ਇੱਕ ਪਰਿਵਾਰ ਦੇ ਵਿੱਚ ਹੀ ਬੜੇ ਦੂਜੇ ਦੇ ਖਿਲਾਫ ਹੁੰਦੇ ਆ ਤੁਹਾਡੇ ਖਿਲਾਫ ਸਾਰੇ ਹੱਥੇ ਪੱਤਰਕਾਰ ਭਾਈ